ਪੇਰਾ ਬਾਬਾ ਨਾਨਕ ਗੁਰਦਾਸਪੁਰ ਹਾਈਵੇ ਸੀਲ ਟੋਨਾ ਦੇ ਮੱਦੇ ਨਜ਼ਰ ਪੁਲਿਸ ਨੇ ਲਾਇਆ ਨਾਕੇ ਗੁਰਦਾਸਪੁਰ ਤੋਂ ਪੱਤਰਕਾਰ ਲਵਪ੍ਰੀਤ ਸਿੰਘ ਦੀ ਰਿਪੋਰਟ ਕਰਵਾਏ ਜਾ ਰਹੀ ਹੈ ਕੋਸਟ ਨੇ ਕਿਹੜੇ ਪ੍ਰਬੰਧ ਕੀਤੇ ਗਏ ਨੇ ਜਿਸ ਨਾਲ ਸ਼ਾਂਤੀ ਕੌਰਾਂ ਦੇ ਚੌਣੇ ਮੇਰੇ ਚੱਲ ਸਕਦਾ ਜੋ ਜੰਮਨੇ ਚੌਂਂ ਡੇਰਾ بابا ਨਾਨਕ ਖਲਤੇ ਦੀ ਹੋ ਰਹੀ ਹੈ ਉਹਦੇ ਵਿੱਚ ਸਬਡਿਵੀਜ਼ਨ ਕਲਾਨੌਰ ਦਾ ਵੀ ਪਾਰ ਹੈ ਹੁਣ ਅਸੀਂ ਟੀ ਪੁਆਇੰਟ ਕਲਾਨੌਰ ਤੇ ਹੀ ਖੜੇ ਹਾਂ ਤੇ ਕਾਫੀ ਜ਼ਿਆਦਾ ਪੁਲਿਸ ਫੋਰਸ ਤੇ ਆਫਸਰਜ਼ ਮੌਜੂਦ ਹਨ ਇਦਾਂ ਹੀ ਬਾਕੀ ਸਾਰੇ ਸਬਡਿਵੀਜ਼ਨ ਦੇ ਵਿੱਚ ਵੀ ਨਾਕੇਬੰਦੀ ਕੀਤੀ ਜਾ ਰਹੀ ਹੈ ਅਸੀਂ ਅਰਾਊਂਡ 12 ਨਾਕੇ ਲਾਏ ਹਨ ਔਰ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਉਹ ਵੀ ਚੱਲ ਰਹੇ ਹਨ ਇਸ ਤੋਂ ਇਲਾਵਾ 1400 1400 ਦੇ ਕਰੀਬ ਜਿਹੜੀ ਹੈ ਪੁਲਿਸ ਫੋਰਸ ਤੇ ਪੈਰਾਮਿਲਿਟਰੀ ਫੋਰਸ ਲਗਾਈ ਗਈ ਹੈ ਇਹਦੇ ਵਿੱਚ ਦੋ ਕੰਪਨੀ ਬੀਐਸਐਫ ਦੀ ਹੈ ਦੋ ਸਟੇਟ ਆਰਮਡ ਪੁਲਿਸ ਫੋਰਸ ਦੀ ਹੈ ਤੇ ਡਿਸਟ੍ਰਿਕਟ ਪੁਲਿਸ ਦੀ ਸਾਰੀ ਯੂਨਿਟਸ ਹੈਗੀ ਪਠਾਨਕੋਟ ਤੋਂ ਵੀ ਸਾਨੂੰ ਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਆਏ ਹਨ ਉਹਨਾਂ ਦੇ ਨਾਲ 15 ਡਿਗਰੀ ਪੈਟਰੋਲਿੰਗ ਪਾਰਟੀਆਂ ਵੀ ਹੈਗੀ ਕੁੱਲ 26 ਪੈਟਰੋਲਿੰਗ ਪਾਰਟੀ ਜੜੀ ਹੈ ਉਹਤੇ 95 ਪੋਲਿੰਗ ਲੋਕੇਸ਼ਨਸ ਨੂੰ ਕਵਰ ਕਰ ਰਹੀ ਹੈ ਦੇਖਿਆ ਜਾ ਰਿਹਾ ਤੇ ਜਦੋਂ ਤੀਕੇ ਦੇ ਸਟੈਂਡ ਤੋਂ ਚੋਣਾ ਸ਼ੁਰੂ ਹੋਈਆਂ ਨੇ ਉਸ ਤੋਂ ਲੈ ਕੇ ਹੁਣ ਤੱਕ ਕੋਸੋ ਕਾਫੀ ਪੁਕਤਾ ਪ੍ਰਬੰਧ ਕੀਤਾ ਗਿਆ ਕਿ ਕਿ ਕਬਰੀ ਵਗੈਰਾ ਦੀ ਸਿੱਤੀ ਦੇ ਕੋਸਤ ਪੁਕਤਾ ਪ੍ਰਬੰਧ ਚਾਰੋਂ ਪਾਸੇ ਹੀ ਕਿਤੇ ਜਾ ਰਹੇ ਹਨ ਤਾਂ ਕਿ ਜਿੰਨੇ ਵੀ ਵਹੀਕਲਸ ਆ ਰਹੇ ਬਾਹਰ ਉਹਨੂੰ ਚੈੱਕ ਕੀਤਾ ਜਾ ਰਿਹਾ ਹੈ ਕੱਲ ਪਰਸੋਂ ਵੀ ਅਸੀਂ ਸ਼ਰਾਬ ਦੀ ਰਿਕਵਰੀ ਕੀਤੀ ਸੀ ਕਾਫੀ ਜ਼ਿਆਦਾ ਸੋ ਬਾਕੀ ਸਾਰੀ ਚੈਕਿੰਗਸ ਵੀ ਪ੍ਰੋਪਰਲੀ ਚੱਲ ਰਹੀਆਂ ਕਿਉਂਕਿ ਸਾਡਾ ਬਾਰਡਰ ਜ਼ਿਲ੍ਹਾ ਹੈ ਸੋ ਸਾਨੂੰ ਹੋਰ ਵੀ ਸੈਂਸਿਟਿਵ ਰਹਿਣ ਦੀ ਲੋੜ ਹੈ ਔਰ ਜਿਹੜੇ ਵਹੀਕਲ ਬਾਰਡਰ ਏਰੀਆ ਤੋਂ ਆ ਰਹੇ ਉਹਨਾਂ ਨੂੰ ਪ੍ਰੋਪਰਲੀ ਚੈੱਕ ਕੀਤਾ ਜਾ ਰਿਹਾ ਸਾਨੂੰ ਰਿਕਵਰੀਜ਼ ਕਈ ਚੋਰੀ ਸੋ ਦਾ ਮੋਟਰਸਾਈਕਲ ਵਗੈਰਾ ਜਾਂ ਹੋਰ ਜਿਹੜੇ ਪੀਓਜ਼ ਵਗੈਰਾ ਉਹ ਵੀ ਫੜੇ ਜਾ ਰਹੇ ਸਰ ਇਹ ਕਾਫੀ ਸਵੇਦਨਸ਼ੀਲ ਬੋਥ ਹੈ ਜਿਸ ਤਿਹੇ ਸਾਦੀ ਖੇਤਰਾ ਉਸ ਬੰਦ ਕੋ ਪ੍ਰਬੰਧ ਜਿਹੜੇ ਕੁਝ ਵਕਰੇ ਕੁ ਜਿਹੜੇ ਸੰਵੇਦਨਸ਼ੀਲ ਬੋਥ ਹੈ ਉਹ ਪੁਰਾਣੀ ਹਿਸਟਰੀ ਕਰਕੇ ਅਸੀਂ ਉਹਨੂੰ ਨਾਮਿਨੇਟ ਕੀਤਾ ਹੈ ਸੰਵੇਦਨਸ਼ੀਲ ਔਰ ਉੱਥੇ ਸਪੈਸ਼ਲ ਜਿਹੜਾ ਹੈ ਢੇੜਾ ਲਗਾਇਆ ਜਾ ਰਿਹਾ ਹੈ ਜਿਹੜੇ ਐਸਐਚਓਜ਼ ਹੈ ਸਾਰੇ ਜ਼ਿਲ੍ਹੇ ਦੇ ਫੋਰਸ ਤੇ ਐਸ ਐਚਓ ਨੂੰ ਇੱਥੇ ਪੈਟਰੋਲਿੰਗ ਪਾਰਟੀਆਂ ਦੇ ਵਿੱਚ ਲਾਇਆ ਗਿਆ ਮੈਂ ਆਪ ਹੀ ਕੱਲ ਰਾਤ ਨੂੰ ਵੀ ਕਾਫੀ ਲੇਟ ਤੱਕ ਅਸੀਂ ਬਾਰਡਰ ਏਰੀਆ ਦੇ ਜਿੱਨੇ ਦੋਸਪੁਰ ਹੋ ਗਿਆ ਚੱਕਰੀ ਪਿੰਡ ਹੋ ਗਿਆ ਸਾਰੇ ਸਾਫੇ ਅਸੀਂ ਜਿਹੜਾ ਘੱਟ ਸੋ ਹੁਣ ਵੀ ਆਫੀਸਰ ਜਿਹੜੇ ਆ ਉਹ ਹਾਲਡ ਆਪਣੇ ਹਾਲਟਿੰਗ ਪੁਆਇੰਟ ਤੇ ਆਕਰ ਫੇਰ ਵਾਪਸ ਜਿਹੜੇ ਸੰਵੇਦਨਸ਼ੀਲ ਬੂਥ ਹੈਗੇ ਉੱਥੇ ਜਾ ਰਹੇ ਹਨ ਤੇ ਜਿਹੜੀ ਪੋਲਿੰਗ ਪਾਰਟੀਆਂ ਹੈਗੀ ਉਹਨਾਂ ਦੀ ਬਰੀਫਿੰਗ ਵੀ ਆਪ ਕਰਕੇ ਆ ਰਹੇ ਉੱਥੇ ਕੀ ਜ਼ਰੂਰਤ ਹੈਗੇ ਉਹ ਵੀ ਅਸੀਂ ਨੋਟਿਸ ਕਰਦੇ ਤੇ ਪ੍ਰਾਪਰ ਇੰਤਜ਼ਾਮ ਕੀਤੇ ਗਏ ਹਨ ਅਸੀਂ ਉਮੀਦ ਕਰਦੇ ਹਾਂ ਕਿ ਪੂਰੀ ਸ਼ਾਂਤੀ ਨਾਲ ਜਿਹੜਾ ਇਲੈਕਸ਼ਨ ਕੰਪਲੀਟ ਕਰਵਾਇਆ ਜਾਏਗਾ ਸਰਪੋਸ ਵੱਲੋਂ ਬਹੁਤ ਵੱਡੇ ਪ੍ਰਬੰਧ ਕੀਤੇ ਗਏ ਨੇ ਖੇਤਰ ਦੇ ਲੋਕਾਂ ਤੋਂ ਸਹਿਯੋਗ ਦੀ ਕੀ ਜੀ ਮੰਗ ਕਰਦੇ ਤੁਸੀਂ ਪੁਲਿਸ ਪੁਲਿਸ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਉਹ ਇਸ ਕਰਕੇ ਹੀ ਹੈ ਤਾਂ ਕਿ ਲੋਕ ਫ੍ਰੀ ਐਂਡ ਫੇਅਰ ਤਰੀਕੇ ਨਾਲ ਆਪਣਾ ਜਿਹੜਾ VOTING ਰਾਈਟ ਐਕਸਰਸਾਈਜ਼ ਕਰ ਸਕਣ ਤਾਂ ਅਸੀਂ ਰਿਕਵੈਸਟ ਇਹ ਹੀ ਕਰਦੇ ਹਾਂ ਲੋਕਾਂ ਨੂੰ ਕਿ ਉਹ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਆਏ ਤੇ ਵੋਟ ਕਰਨ ਤੇ ਇਹ ਜਿਹੜੀ ਪੂਰੀ process ਹੈਗਾ ਇਹਨੂੰ ਸੈਕਸੈਸਫੁਲ ਬਣਾਉਣ ਦੇ ਵਿੱਚ ਪੁਲਿਸ ਦੀ ਹੈਲਪ ਕਰਦੇ ਸਰ ਜੇਕਰ ਕੋਈ ਅਨਸੁਖਾਵੀ ਘਟਨਾ ਘਟੇ ਮੇ ਸਾਹਮਣੇ ਹੋ ਜਾਂਦੀ ਹੈ ਤੇ ਕੋਈ ਹੈਲਪ ਲਾਈਨ ਨੰਬਰ ਜਾਂ ਕਿਸੇ ਦਾ ਸਾਡੇ ਕੰਟਰੋਲ ਰੂਮ ਦਾ ਨੰਬਰ ਚੱਲ ਰਿਹਾ ਹੈ 112 ਤੇ ਕਾਲ ਕਰ ਸਕਦੇ ਹਨ ਜ਼ਿਲ੍ਹਾ ਪੁਲਿਸ ਦਾ ਜਿਹੜਾ ਨੰਬਰ ਹੈ ਕੰਟਰੋਲ ਰੂਮ ਦਾ ਉੱਥੇ ਕਾਲ ਕਰ ਲੈਣ ਤੇ ਜਿਹੜੀ ਪੈਟਰੋਲਿੰਗ ਪਾਰਟੀ ਤੁਹਾਨੂੰ ਹਰ ਕਿਤੇ ਹੀ ਮਿਲ ਜਾਏਗੀ ਤੁਸੀਂ ਕਿਸੇ ਕਿਸੇ ਵੀ ਸਟਰੀਟ ਤੇ ਜਾਓਗੇ ਤੁਹਾਨੂੰ ਹਰ ਕਿਤੇ ਹੀ ਪੁਲਿਸ ਦੀ ਕੋਈ ਨਾ ਕੋਈ ਪੈਟਰੋਲਿੰਗ ਪਾਰਟੀ ਐਸਐਚਓ ਦੀ ਗੱਡੀ ਡੀਐਸਪੀ ਸਾਹਿਬ ਦੀ ਗੱਡੀ ਮਿਲ ਜਾਊਗੀ ਤੁਸੀਂ ਥਾਣੇ ਸੋ ਸਾਰੇ ਨੰਬਰ ਚਾਲੂ ਹਨ ਤੁਸੀਂ ਸਾਡੇ ਮੋਬਾਈਲ ਨੰਬਰਸ ਤੇ ਵੀ ਮੈਸੇਜ ਕਰਕੇ ਕਾਲ ਕਰਕੇ ਆਪਣੀ ਕੰਪਲੇਨਟ ਦੇ ਸਕਦੇ ਹੋ। ਮੈਨੂੰ ਅਹਿਸਾਸ ਨਹੀਂ ਹੋ ਰਿਹਾ ਉਹਨਾਂ ਨੂੰ ਕੀ ਕਰਨਾ। ਸ਼ਰਾਰਤੀ ਅੰਸਰਾਂ ਨੂੰ ਇਹੀ ਬੋਰਡਿੰਗ ਹੈ ਕਿ ਉਹ ਬਿਲਕੁਲ ਆਪਣੀ ਗਤੀਵਿਧੀ ਬੰਦ ਕਰ ਦੇਣ ਤੇ ਇਹ ਪੂਰੇ ਪ੍ਰੋਸੈਸ ਨੂੰ ਕਿੱਥੇ ਵੀ ਅਗਰ ਉਹ ਛੱਡਣ ਦੀ ਕੋਸ਼ਿਸ਼ ਕਰਦੇ ਹਨ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਤੇ ਪਰਚਾ ਰਜਿਸਟਰ ਕੀਤਾ ਜਾਏਗਾ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਏਗਾ। ਤੋਂ ਕਿਰਪਾ ਕਰਕੇ ਆਪਣੇ ਜਿਹੜੀ ਗਤੀਵਿਧੀ ਹੈ ਉਹਨੂੰ ਜ਼ੀਰੋ ਕਰਕੇ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ